ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਣਵਾਲਾ, ਇਹ ਪਿੰਡ ਲੰਬੀ ਬਲਾਕ ਦਾ ਤੇ ਇਹਨੂੰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ, ਮਲੋਟ ਤਹਿਸੀਲ ਹੈ। ਇਹਦੇ ਨੇੜੇ ਲੰਬੀ ਵੀ ਰਹਿ ਜਾਂਦਾ ਹੈ, ਤੋਂ ਬਿਨਾਂ ਦੋਸਤੋ ਬਾਦਲ ਪਿੰਡ ਜਿਹੜਾ ਉਹ ਵੀ ਨੇੜ ਹੈ, ਖਿਓ ਵਾਲੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਘਰ ਦੇ ਵਿੱਚ, ਜਿਹੜਾ ਉਹ ਖੇਤੀਬਾੜੀ ਦੇ ਨਾਲ ਨਾਲ ਕਾਫੀ ਪਸ਼ੂ ਰੱਖਦੇ ਰਹੇ ਆ, ਪਰ ਹੁਣ ਥੋੜ੍ਹੇ ਜਿਹੇ ਨਗ ਘਟਾਏ ਆ ਬਾਈ ਦੱਸਦਾ। ਫਿਰ ਵੀ ਮੱਝਾਂ ਜਿਹੜੀਆਂ ਉਹ ਘਰ 'ਚ ਰੱਖੀਆਂ ਉਹ ਚੰਗੀਆਂ। ਜਿਹੜੀ ਮੱਝ ਅੱਜ ਵਿਕਾਊ ਕੀਤੀ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਦੋਸਤੋ, ਤੇ ਇਹਦੀ ਖਾਸੀਅਤ ਜਿਹੜੀ ਮੈਨੂੰ ਬਾਈ ਨੇ ਦੱਸੀ, ਇੱਕ ਤਾਂ ਦੁੱਧ ਲੰਬਾ ਟਾਈਮ ਪਿਆਉਂਦੀ ਹੈ, ਦੂਜਾ ਦੁੱਧ ਦਿੰਦੀ ਵੀ ਚੰਗਾ। ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਹਾਂ ਇਹਦੇ ਸੰਬੰਧੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਜੱਚ ਜੂਗੀ ਉਹ ਵੀਰ ਤਸੱਲੀ ਕਰ ਸਕਦਾ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਜੈਡ ਬਲੈਕ ਹੀ ਦਿਸਦੀ ਹੈ ਦੋਸਤੋ, ਨਾ ਤਾਂ ਪੂਛ 'ਚ ਕੋਈ ਵਾਲ ਵਾਈਟ ਦਿਸਦਾ ਤੇ ਨਾ ਮੱਥਾ ਜਿਹੜਾ ਉਹ ਉੱਥੇ ਕੋਈ ਵਾਲ ਵਾਈਟ ਹੈ। ਖਰੀਦੀ ਹਰਿਆਣੇ ਦੇ ਵਿੱਚੋਂ ਹੈ ਤੇ ਕਿਹੜੇ ਪਿੰਡ ਤੋਂ ਖਰੀਦੀ ਉਹ ਵੀ ਬਾਈ ਆਪਾਂ ਨੂੰ ਦੱਸ ਦੂ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਰਣਜੋਤ ਸਿੰਘ ਜੀ।
ਰਣਜੋਤ ਬਾਈ, ਆਪਾਂ ਵੈਸੇ ਖੇਤੀਬਾੜੀ ਦੇ ਨਾਲ ਨਾਲ ਫਿਰ ਪਸ਼ੂ ਰੱਖਦੇ ਹੋ ਹਨਾ?
ਹਾਂਜੀ ਹਾਂ, ਸ਼ੌਂਕ ਤੌਰ ਤੇ ਰੱਖਦੇ ਹਾਂ ਆਪਾਂ ਤਾਂ ਘਰੇ।
ਠੀਕ ਹੈ। ਜਿਹੜੀ ਅੱਜ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਗੀ?
ਇਹ ਤੀਜਾ ਸੂਆ ਆਪਣੇ ਕੋਲ ਸੂਈ ਜੀ।
ਤੀਜਾ ਸੂਆ।
ਹਾਂਜੀ, ਇਹ ਆਪਾਂ ਹਾਂਸੀ ਦੇ ਨਾਲ ਆਈ ਅਣੀਪੁਰਾ ਪਿੰਡ, ਅਣੀ ਅਣੀਪੁਰਾ।
ਅੱਛਾ, ਇਹ ਖਰੀਦੀ ਕਿੱਥੋਂ ਸੀ ਆਪਾਂ? ਅਲੀਪੁਰਾ ਹੰਸੀ ਦੇ ਨਾਲ, ਅਣੀਪੁਰਾ।
ਹਾਂਜੀ, ਉੱਥੋਂ ਲੈ ਕੇ ਆਏ ਸੀ ਪਹਿਲੇ ਸੂਏ ਆਪਾਂ ਚੋ ਕੇ ਇਹਨੂੰ।
ਠੀਕ ਹੈ। ਅੱਛਾ ਬਾਈ, ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਇਹਦਾ ਜੀ ਆਪਾਂ ਉੱਥੋਂ ਚੌਦਾਂ ਲੀਟਰ ਲਏ ਸੀ ਪਹਿਲੇ ਸੂਏ, ਹੁਣ ਇਹ ਆਪਣੇ ਕੋਲੇ ਸਤਾਰਾਂ ਲੀਟਰ ਤੱਕ ਇਹ ਦੁੱਧ ਗਈ ਹੈ ਦੂਜੇ ਸੂਏ।
ਹੂੰ ਦੂਜੇ ਸੂਏ ਨੇ ਸਤਾਰਾਂ ਲੀਟਰ ਦੁੱਧ ਦਿੱਤਾ ਹੈ।
ਹਾਂਜੀ ਹਾਂ, ਐਤਕੀ ਇਹਦੀ ਹੈਗੀ ਉਮੀਦ ਵੀ ਇਹ ਉੱਨੀ ਵੀਹ ਲੀਟਰ ਦੁੱਧ ਪਾ ਦੂਗੀ ਆਰਾਮ ਨਾਲ।
ਠੀਕ ਹੈ। ਅੱਛਾ ਬਾਈ, ਟਾਈਮ ਕਿੰਨਾ ਬਾਕੀ ਹੈ ਇਹਦਾ ਸੂਣ ਚ, ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਦਿਨ ਅੰਦਾਜ਼ਾ ਕੱਢ ਜੂ ਤਿੰਨ ਚਾਰ ਦਿਨ ਮੇਰੇ ਹਿਸਾਬ ਨਾਲ ਜੀ ਹੁਣ।
ਤਿੰਨ ਚਾਰ ਦਿਨ ਹਜੇ ਲੈ ਜੂਗੀ।
ਹਾਂਜੀ ਹਾਂ, ਬਾਕੀ ਇਹ ਤਿਆਰ ਆਏ ਹੁੰਦੀ, ਜਦੋਂ ਇਹ ਵੱਟ ਕਰਨ ਲੱਗਦੀ ਉਦੋਂ ਜ਼ਿਆਦਾ ਜ਼ਿਆਦਾ ਤਿਆਰ ਹੁੰਦੀ ਹੈ।
ਠੀਕ ਹੈ। ਅੱਛਾ ਠੀਕ ਹੈ। ਅੱਛਾ ਬਾਈ, ਦੁੱਧ ਗੱਭਣ ਹੋਣ ਤੋਂ ਬਾਅਦ ਚ ਕਿੰਨਾ ਟਾਈਮ ਪਿਆਉਂਦੀ ਹੈ?
ਦੁੱਧ ਜੀ ਸਾਫ ਅੱਠਵੇਂ ਮਹੀਨਾ ਜਦੋਂ ਮੰਨ ਕੇ ਚੱਲੋ ਵੀ ਸਾਢੇ ਸੱਤ ਕੁ ਮਹੀਨਿਆਂ ਤੋਂ ਇਹ ਟਲਦੀ ਜਾ ਕੇ, ਜੋ ਅੱਠਵੇਂ ਤੋਂ ਪਹਿਲਾਂ ਟਲ ਜਾਂਦੀ ਹੈ ਤੇ ਸੱਤ ਤੋਂ ਪਾਰ ਜਾ ਕੇ।
ਠੀਕ ਹੈ। ਠੀਕ ਹੈ, ਯਾਨੀ ਸੱਤ ਮਹੀਨੇ ਦਾ ਕਨਫਰਮ ਆ ਵੀ ਪਿਆ ਹੀ ਜਾਂਦੀ।
ਹਾਂਜੀ ਹਾਂ, ਹਾਂਜੀ ਹਾਂ, ਸੱਤ ਮਹੀਨੇ ਤਾਂ ਆਰਾਮ ਨਾਲ ਪਿਆਉਂਦੀ ਹੈ ਜੀ, ਪਿਆਉਂਦੀ ਵੀ ਤਸੱਲੀ ਨਾਲ ਆਪਦੀ ਮਰਜ਼ੀ ਨਾਲ ਰਿੰਗ ਰਿੰਗ ਕੇ।
ਠੀਕ ਹੈ। ਅੱਛਾ, ਜਿਹੜਾ ਦੁੱਧ ਜਿਵੇਂ ਤੁਸੀਂ ਦੱਸਿਆ ਸਤਾਰਾਂ ਲੀਟਰ ਪਿਛਲੇ ਸੂਏ ਚ ਹੋਇਆ, ਉਹਦਾ ਪੀਕ ਕਿੰਨਾ ਕੁ ਟਾਈਮ, ਮਤਲਬ ਸਤਾਰਾਂ ਕਿੰਨਾ ਕੁ ਚਿਰ ਰਿਹਾ ਹੋਊਗਾ?
ਹਾਂਜੀ, ਸਤਾਰਾਂ ਇਹਦਾ ਰਹਿ ਮੰਨ ਕੇ ਚੱਲੋ ਜੀ ਵੀਹ ਬਾਈ ਦਿਨ ਬਸ, ਜਦੋਂ ਪੂਰੇ ਵੀ ਆਪਾਂ ਕਿਹੜਾ ਵੀ ਵਪਾਰੀਆਂ ਨੂੰ ਖੁਰਾਕ ਪਾਉਣੇ ਆ, ਨਿਰਮ ਨਾਰਮਲ ਘਰੇ ਦਾਣੇ ਤੇ ਆਪਾਂ ਇਹਨੂੰ ਚੋਂਦੇ ਰਹੇ ਆ।
ਠੀਕ ਹੈ। ਉਹ ਹੂੰ ਠੀਕ ਹੈ। ਉਦੋਂ ਬਾਅਦ ਚ ਫਿਰ
ਉਦੋਂ ਬਾਅਦ ਸੋਲਾਂ ਸੋਲਾਂ ਲੀਟਰ ਤੇ ਤਾਂ ਇਹ ਨਾਰਮਲ ਹੀ ਚੱਲਦੀ ਹੈ ਜੀ।
ਸੋਲਾਂ ਲੀਟਰ ਤਾਂ ਲੰਬਾ ਟਾਈਮ ਪਿਆਉਂਦੀ ਰਹੀ।
ਹਾਂ, ਨਾਰਮਲ ਲੰਮਾ ਟਾਈਮ ਹੀ ਚੱਲਦੀ ਸੋਲਾਂ ਦਾ ਜੀ।
ਠੀਕ ਹੈ। ਅੱਛਾ ਬਾਈ, ਸੀਮਨ ਡਿਟੇਲ ਕੋਈ ਕੀ
ਸੀਮਨ ਹਿਸਾਰ ਯੂਨੀਵਰਸਿਟੀ ਦਾ ਲੱਗਿਆ ਹੋਇਆ ਜੀ।
ਇਹਦੇ ਹਿਸਾਰ ਯੂਨੀਵਰਸਿਟੀ ਦਾ ਲੱਗਾ?
ਹਾਂਜੀ ਹਾਂ, ਸਰਕਾਰੀ ਬੁੱਲ ਤੋਂ ਹੀ ਸੀਮਨ ਆ ਜੀ। ਹਾਂਜੀ,
ਠੀਕ ਹੈ। ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ?
ਰੇਟ ਕਰ ਲਾਂਗੇ ਫੋਨ ਤੇ ਜਿਹੜਾ ਕੋਈ ਹੋਇਆ।
ਰੇਟ ਫੋਨ ਤੇ ਹੋਊਗਾ।
ਹਾਂਜੀ ਹਾਂ,
ਠੀਕ ਹੈ। ਸੋ ਦੋਸਤੋ, ਰੇਟ ਫੋਨ ਤੇ ਹੈ, ਸੂਆ ਤੀਜਾ ਹੈ, ਸੱਤ ਮਹੀਨੇ ਤੇ ਦਸ ਦਿਨ ਬਾਈ ਕਹਿੰਦਾ ਵੀ ਦੁੱਧ ਪਿਆਇਆ ਤੇ ਪੰਜ ਕਿਲੋ ਦੁੱਧ ਸੀਗਾ ਉਦੋਂ ਜਿਹੜਾ ਉਹ ਦਿਨ ਦਾ ਦੇ ਰਹੀ ਸੀਗੀ। ਉਦੋਂ ਬਾਅਦ ਚ ਫਿਰ ਡਰਾਈ ਹੋਣ ਨੂੰ ਤੁਰ ਪੈਂਦੀ ਹੈ ਤੇ ਡਰਾਈ ਜਿਹੜਾ ਉਹ ਛੇਤੀ ਸੱਤ ਮਹੀਨੇ ਤੇ ਦਸ ਦਿਨਾਂ ਤੋਂ ਬਾਅਦ ਚ ਫਿਰ ਛੇਤੀ ਦੁੱਧੋਂ ਜਿਹੜਾ ਉਹ ਬਾਈ ਹੋਰੀ ਦੱਸਦੇ ਆ ਵੀ ਸੁੱਕ ਜਾਂਦੀ ਹੈ, ਉਦੋਂ ਬਾਅਦ ਛੱਡਿਆ ਜਾਂਦਾ ਦੁੱਧ।
ਦੁੱਧ ਲੰਬਾ ਟਾਈਮ ਪਿਆਉਂਦੀ ਹੈ। ਤੇ ਦੂਜੀ ਗੱਲ ਇਹ ਵੀ ਹੈ ਵੀ ਜਿਹੜਾ ਪੀਕ ਹੈ ਸਤਾਰਾਂ ਲੀਟਰ ਤਾਂ ਇਹਨੇ ਪੂਰੇ ਪੀਕ ਦਾ ਦਿੱਤਾ ਸੀ, ਸੋਲਾਂ ਲੰਬਾ ਟਾਈਮ ਇਹਨੇ ਦੁੱਧ ਦਿੱਤਾ, ਯਾਨੀ ਸੋਲਾਂ ਲੀਟਰ ਦਿਨ ਦਾ ਲੰਬਾ ਟਾਈਮ ਦੁੱਧ ਦਿੰਦੀ ਰਹੀ ਹੈ। ਰੇਟ ਫੋਨ ਤੇ ਹੈ। ਸਿੰਗਾਂ ਦੀ ਬਣਾਵਟ ਦੇਖ ਲਓ, ਢਾਂਚੇ ਦੀ ਬਣਾਵਟ ਦੇਖ ਲਓ ਤੇ ਖੋਲ ਕੇ ਤੁਹਾਨੂੰ ਇਹ ਤੋਰ ਕੇ ਦਿਖਾ ਦਿੰਦੇ ਆ। ਦਿਨ ਹਜੇ ਪੰਜ ਚਾਰ ਦਿਨ ਇਹਨੂੰ ਲੈ ਜਾਣੇ ਚਾਹੀਦੇ, ਕਿਉਂਕਿ ਨਾ ਤਾਂ ਬਹੁਤਾ ਪੁੜਾ ਨਵਾਇਆ ਤੇ ਹਵਾਨੇ 'ਚ ਢਿੱਲ ਹਜੇ ਐਚ ਐਫ ਗਾਵਾਂ ਵਾਂਗੂ ਆ।
ਬਾਹਰ ਵੀ ਖੜਦੇ ਆ।
ਇੱਕ ਹੋਰ ਗੱਲ ਜਿਹੜੀ ਵੀਰ ਨੇ ਮੈਨੂੰ ਦੱਸੀ ਸੀ ਦੋਸਤੋ ਵੀ ਇਹ ਚੌਂਤੀਵੇਂ ਦਿਨ, ਚੌਂਤੀਵੇਂ ਪੈਂਤੀਵੇਂ ਦਿਨ ਦੋਨੇ ਵਾਰ ਗੱਭਣ ਹੋ ਗਈ ਸੀ, ਮਤਲਬ ਛੇਤੀ ਗੱਭਣ ਹੋ ਜਾਂਦੀ ਹੈ ਮੱਝ। ਇਹ ਗੁਣ ਹੀ ਹੁੰਦੇ ਆ ਦੋਸਤੋ ਮੱਝਾਂ ਦੇ ਵਿੱਚ ਜਾਂ ਗਾਂ ਕੋਈ ਵੀ ਹੈ ਜਿਹੜੀ ਛੇਤੀ ਕਨਸੀਵ ਕਰੇ, ਉਹਦਾ ਪੀਕ ਵੀ ਲੰਬਾ ਟਾਈਮ ਰਹਿੰਦਾ। ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਢਾਂਚਾ ਚੰਗਾ। ਬਈ ਖੜੀ ਰਹਿਣ ਦਿਓ ਮਾੜਾ। ਹਵਾਨੇ ਦਾ ਰੁੱਖ ਹੋਣ ਦਾ ਤੁਸੀਂ ਦੇਖ ਲਓ, ਹਜੇ ਢਿੱਲਾ ਹਵਾਨਾ ਪਿਆ, ਬਿਲਕੁਲ ਤੁਹਾਨੂੰ ਖਾਲੀ ਜਿਹੇ ਵਾਂਗੂ ਹੀ ਦਿਸਦਾ ਹੋਣਾ। ਹਾਲਾਂਕਿ ਸਾਈਜ਼ ਫਿਰ ਵੀ ਠੀਕ ਬਣਾਈ ਬੈਠੀ ਹੈ, ਪਰ ਜਿਹੜੇ ਉੱਤੇ ਵੱਟ ਪੈਂਦੇ ਆ ਉਹ ਤੋਂ ਹਜੇ ਅੰਦਾਜ਼ਾ ਇਹ ਹੁੰਦਾ ਵੀ ਦੁੱਧ ਹਜੇ ਹੋਰ ਲਾਉਣਾ। ਬਾਹਰ ਨੂੰ ਹੀ ਕੱਢ ਲਿਓ ਬਾਈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਬਾਕੀ ਮੱਝਾਂ ਪਾਸੇ ਬੱਧੀਆਂ ਹੋਈਆਂ ਬਾਈ ਦੀਆਂ, ਪਰ ਬਹੁਤਾ ਓਪਰਾ ਜਿਹਾ ਨਹੀਂ ਕਰਦੀ ਮੱਝ, ਇਕੱਲੀ ਖੜੀ ਸੀਗੀ, ਆਪਦਾ ਪੱਠਾ ਨੀਰਾ ਖਾਈ ਜਾਂਦੀ ਹੈ। ਚਾਰੂ ਪਸ਼ੂ ਦੀ ਨਿਸ਼ਾਨੀ ਇਹੀ ਰਹਿੰਦੀ ਹੈ। ਅੱਗੇ ਨੂੰ ਲਈ ਚੱਲੋ ਬਾਈ, ਗਾਉਂ ਪੋਰਚ ਕੋਲੋਂ ਮੋੜਾਂਗੇ ਆਪਾਂ। ਸੋ ਇਹ ਮੱਝ ਦੇਖੋ ਦੋਸਤੋ, ਇੱਕ ਹੀ ਨਗ ਸੀਗਾ ਵਿਕਾਊ ਤਾਂ ਖੈਰ ਬਾਈ ਕੋਲ, ਪਰ ਸੋਹਣੀ ਮੱਝ ਹੈ। ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਰੇਟ ਕਨਫਰਮ ਕਰ ਲਿਓ। ਰੇਟ ਹੋ ਸਕਦਾ ਜੇ ਪਹਿਲਾਂ ਵੀਡੀਓ ਬਣਦੀ ਤੇ ਵੀਡੀਓ 'ਚ ਹੀ ਹੁੰਦਾ, ਕਿਉਂਕਿ ਬਾਈ ਕੋਲ ਇੱਕ ਝੋਟੀ ਹੋਰ ਸੀਗੀ ਜਿਹੜੀ ਇਹਦੇ ਨਾਲ ਹੀ ਸੂਈ ਸੀ। ਤਿੰਨ ਮੱਝਾਂ ਸੂੰਦੀਆਂ ਸੀ ਇਕੱਠੀਆਂ, ਇੱਕ ਬੂਰੀ ਸੂਪੀ, ਇੱਕ ਝੋਟੀ ਹੋਰ ਗੱਭਣ ਸੀ ਉਹ ਵੀ ਸੂਪੀ, ਉਹ ਬਾਈ ਨੇ ਵੇਚਤੀ। ਹੁਣ ਇਹ ਵੀਡੀਓ ਦਾ ਟਾਈਮ ਵੀ ਰੱਖਿਆ ਹੋਇਆ ਸੀ ਤੇ ਦਚਿੱਤੀ ਜੀ 'ਚ ਹੀ ਐ ਵੀ ਵੇਚਣੀ ਹੈ ਜਾਂ ਇਹ ਮੱਝ ਹਜੇ ਰੋਕਣੀ ਹੈ। ਬਾਕੀ ਰੇਟ ਫਿਰ ਵੀ ਤੁਸੀਂ ਫੋਨ ਦੇ ਉੱਤੇ ਕਨਫਰਮ ਕਰ ਲਿਓ। ਸੋ ਦੋਸਤੋ ਦਰਮਿਆਨੇ ਜੇ ਕੱਦ ਦੇ ਵਿੱਚ ਢਾਂਚੇ ਦੀ ਸੋਹਣੀ ਹੈ, ਥਣ ਹਵਾਨਾ ਚੰਗਾ ਹੈ।
ਅਰਜਨ ਦੀ ਬੱਚੀ ਆ।
ਅਰਜਨ ਕੁੰਗੜ ਦੀ ਬੱਚੀ ਹੈ ਬਾਈ, ਕਹਿੰਦਾ ਵੀ ਅਰਜਨ ਕੁੰਗੜ ਬੁੱਲ ਦੀ ਇਹ ਧੀ ਹੈ, ਹਰਿਆਣੇ ਦੇ ਵਿੱਚੋਂ ਖਰੀਦੀ ਹੈ। ਪਿੰਡ ਦਾ ਨਾਮ ਵੀ ਤੁਹਾਨੂੰ ਦੱਸਤਾ ਬਾਈ ਨੇ। ਸੋ ਇਹ ਉਸ ਪਿੰਡ ਦੇ ਵਿੱਚੋਂ ਬਾਈ ਲੈ ਕੇ ਆਇਆ। ਬਾਈ ਪਿੰਡੇ ਤੇ ਮਾਰਿਓ ਹੱਥ, ਇੱਥੇ ਖੜ ਜਾਣਾ ਨੇ। ਵੈਸੇ ਦੋਸਤੋ ਇਹ ਸੀਲ ਸ਼ਰੀਫ ਜੀ ਮੱਝ ਹੈ, ਜਿੰਨਾ ਕੁ ਮੈਂ ਇਹਦਾ ਰੁੱਖ ਦੇਖ ਰਿਹਾ। ਹੋਰ ਥੋੜਾ ਅੱਗੇ ਨੂੰ ਤੋਰ ਕੇ ਰੋਕਿਓ, ਸੋਹਣੀ ਖੜ ਜੂਗੀ ਫਿਰ, ਇੱਥੇ ਰੋਕ ਲਿਓ ਹੁਣ। ਸੋ ਥਣ ਤਾਂ ਦੋਸਤੋ ਕਲੀਅਰ ਦਿਸਦੇ ਆ, ਬਾਕੀ ਦੁੱਧ ਦੇ ਪੱਖ ਤੋਂ ਵੀ ਚੰਗਾ ਹਵਾਨਾ ਇਹਦਾ ਦਿਸਦਾ। ਸੋ ਇੱਕ ਹੀ ਨਗ ਤੁਹਾਨੂੰ ਮੈਂ ਦਿਖਾਉਣਾ ਸੀਗਾ, ਮੋੜ ਲਿਓ ਐ ਨੂੰ ਬਈ। ਲੰਬਾ ਟਾਈਮ ਦੁੱਧ ਪਿਆਉਣ ਵਾਲੀ, ਚੰਗਾ ਦੁੱਧ ਲੰਬਾ ਟਾਈਮ ਪਿਆਉਣ ਵਾਲੀ, ਮਤਲਬ ਜਿਹੜਾ ਡਰਾਈ ਪੰਜ ਛੇ ਕਿੱਲੋ ਤੇ ਪਸ਼ੂ ਜਿਹੜਾ ਹੁੰਦਾ ਤਾਂ ਉਹਦਾ ਪੀਕ ਲੈਵਲ ਚੰਗਾ ਹੀ ਸਮਝਾਂਗੇ। ਬਾਕੀ ਸੱਤ ਮਹੀਨਿਆਂ ਤੋਂ ਬਾਹਰ ਇਹ ਮੱਝ ਦੁੱਧ ਪਿਆ ਜਾਂਦੀ ਹੈ। ਦੋ ਮਹੀਨੇ ਪਹਿਲਾਂ ਵੈਸੇ ਵੀ ਪਸ਼ੂ ਛੱਡਣਾ ਚਾਹੀਦਾ ਤੇ ਢਾਈ ਕੁ ਮਹੀਨੇ ਪਹਿਲਾਂ ਹੀ ਇਹ ਮੱਝ ਭੱਜਦੀ ਹੈ। ਸੋ ਆਪਦਾ ਟਾਈਮ ਜਾਂ ਜਿੰਨਾ ਕਿ ਇਹਨੂੰ ਚਾਹੀਦਾ ਦੁਬਾਰਾ ਆਪਦੀ ਰਿਕਵਰੀ ਵਾਸਤੇ, ਅਗਲੇ ਸੂਏ ਵਾਸਤੇ, ਤਿਆਰੀ ਵਾਸਤੇ, ਉਹਨਾਂ ਕੁ ਟਾਈਮ ਪਹਿਲਾਂ ਇਹ ਮੱਝ ਭੱਜਦੀ ਹੈ ਦੁੱਧੋਂ, ਲੰਬਾ ਟਾਈਮ ਦੁੱਧ ਪਿਆ ਦਿੰਦੀ ਹੈ।
ਸੋ ਸੋ ਇਹ ਮੱਝ ਫੋਰ ਸੇਲ ਹੈ। ਜ਼ਿਆਦਾ ਲੰਬੀ ਵੀਡੀਓ ਇਸ ਕਰਕੇ ਕਰ ਰਹੇ ਹਾਂ ਵੀ ਜੇ ਕੋਈ ਵੀਰ ਦੂਰ ਤੋਂ ਆਉਂਦਾ ਤਾਂ ਵੀਡੀਓ ਨੂੰ ਵਾਰ-ਵਾਰ ਦੇਖ ਕੇ ਪਸ਼ੂ ਦੀ ਜੱਜਮੈਂਟ ਕਰ ਸਕਦਾ ਹੁੰਦਾ। ਰੋਕ ਤਾਂ ਜਿੱਥੇ ਮਰਜ਼ੀ ਲਓ। ਕੇਰਾਂ ਇਹ ਸੀਗਾ ਵੀ ਮੈਂ ਪੱਗ ਬੰਨ੍ਹਦਾ ਤੇ ਬਾਈ ਹੋਰੀ ਪੱਗ ਨਹੀਂ ਬੰਨ੍ਹਦੇ, ਤਾਂ ਉਹਦੇ ਕਰਕੇ ਕੇਰਾਂ ਜਦੋਂ ਆਇਆ ਉਦੋਂ ਓਪਰਾ ਕਰਦੀ ਸੀ। ਹੁਣ ਜਿਹੜਾ ਉਹ ਸਹਿਜ ਜਿਹੇ 'ਚ ਹੋ ਗਈ ਆ ਮੱਝ, ਕਿਉਂਕਿ ਪਸ਼ੂ ਨੂੰ ਜੱਜਮੈਂਟ ਹੋ ਜਾਂਦੀ ਹੈ ਵੀ ਵੈਸੇ ਜਿਹੜਾ ਉਹ ਕੋਲ ਖੜ੍ਹੇ ਆ। ਸੋ ਬਾਕੀ ਸੁਭਾਅ ਹੁੰਦਾ ਹਰੇਕ ਪਸ਼ੂ ਦਾ, ਸੋ ਸ਼ਾਂਤ ਸੁਭਾਅ ਦੀ ਇਹ ਮੱਝ, ਬੱਚੇ ਸੋਹਣੇ ਪਾਊਗੀ। ਬਾਕੀ ਰੇਟ ਜਿਹੜਾ ਉਹ ਬਾਈ ਤੋਂ ਜਦੋਂ ਪੁੱਛ ਲਓਗੇ।
ਇਹਦੇ ਜੈਡ ਬਲੈਕ ਹੀ ਆਉਂਦੇ ਆ, ਜੈਡ ਬਲੈਕ ਹੀ ਬੱਚੇ ਆਉਂਦੇ ਸਾਰੇ।
ਹਾਂਜੀ ਬਾਈ। ਅੱਛਾ, ਇਹ ਪਿਛਲੇ ਦੋ ਸੂਇਆਂ 'ਚ ਬੱਚੇ ਕੀ ਸੀਗੇ ਇਹਦੇ?
ਪਹਿਲਾਂ ਕੱਟਾ ਸੀ, ਇੱਕ ਕੱਟੀ ਆ ਉਹ ਖੜੀ ਇਹਦੀ।
ਅੱਛਾ, ਪਹਿਲਾਂ ਕੱਟਾ ਸੀ ਤੇ ਹੁਣ ਉਹ ਕੱਟੀ ਜਿਹੜੀ ਇਹਦੀ ਆ।
ਹਾਂ, ਜਦੋਂ ਆਪਾਂ ਲੈ ਕੇ, ਹਾਂਜੀ ਹਾਂ, ਇਹਦੀ ਹੈ।
ਸੋ ਦੱਸੋ ਇਹਦੀ ਕੱਟੀ ਤੁਹਾਨੂੰ ਇੱਕ ਵਾਰ ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾ ਦਿਆਂ। ਜੈਡ ਬਲੈਕ ਹੀ ਹੈ ਕੱਟੀ। ਬਾਕੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਹੈ। ਮਤਲਬ ਮੈਂ ਇਹ ਗੱਲ ਇਸ ਕਰਕੇ ਐਡ ਕੀਤੀ ਵੀ ਮੇਨ ਕਿੱਤਾ ਜਿਹਦਾ ਪਸ਼ੂ ਪਾਲਣ ਹੋਵੇ ਉਹ ਥੋੜ੍ਹਾ ਜਿਹਾ ਵੱਧ ਸੰਭਾਲਦਾ ਪਸ਼ੂ ਨੂੰ। ਬਈ ਖੜੀ ਰਹਿਣ ਦਿਓ ਜਿੱਥੇ। ਸੋ ਹਵਾਨੇ ਦਾ ਰੁੱਖ ਦੱਸੋ ਸੋਹਣਾ ਬਣਿਆ ਵਿਆ, ਹਾਲਾਂਕਿ ਹਜੇ ਸੂੰਦੀ ਨਹੀਂ ਗੀ ਮੱਝ, ਦਿਨ ਲੈ ਜਾਣੇ ਇਹਨੇ ਸੂਣ ਦੇ ਵਿੱਚ, ਤੇ ਮੌਕੇ ਤੇ ਵੀ ਇਹ ਹਵਾਨਾ ਕਾਫੀ ਬਣਾਊਗੀ ਉਹ, ਕਿਉਂਕਿ ਦੁੱਧ ਵਾਲਾ ਪਸ਼ੂ ਮੌਕੇ ਤੇ ਤਿਆਰ ਹੁੰਦਾ। ਜਦੋਂ ਦੁੱਧ ਲਾਉ ਸੂਣ ਲੱਗੂਗੀ ਤਾਂ ਉਦੋਂ ਇਹ ਸਾਰੇ ਜਿਹੜੇ ਵੱਟ ਕੱਢ ਕੇ ਸੂਊਗੀ। ਸੋ ਫੇਰ ਤੁਸੀਂ ਇੱਕ ਵਾਰ ਦੇਖ ਲਓ,
ਉਹ ਤਾਂ ਐਚ ਐਫ ਵਾਂਗੂ ਇਹਦਾ ਹਵਾਨਾ ਬਣ ਜਾਂਦਾ ਜਦੋਂ ਸੂੰਦੀ ਹੈ ਦਿਨਾਂ 'ਚ ਇਹ ਜਮ।
ਐਚ ਐਫ ਵਾਂਗੂ ਕਰ ਜੂਗੀ ਪੂਰਾ।
ਹਾਂਜੀ ਹਾਂ, ਹੁਣ ਤਾਂ ਬੈਠਣ 'ਚ ਵੀ ਦਿੱਕਤ ਆਉਂਦੀ ਹੈ ਇਹਨੂੰ।
ਠੀਕ ਹੈ। ਸੋ ਜਦੋਂ ਬਾਈ ਕਹਿੰਦਾ ਵੀ ਜਮਾਂ ਨੇੜ ਆ ਗਈ, ਉਦੋਂ ਐਚ ਐਫ ਗਾਂ ਵਾਂਗੂ ਹਵਾਨਾ ਕਰ ਜੂ। ਤੁਸੀਂ ਥਣ ਦਾ ਸਾਈਜ਼ ਇੱਥੋਂ ਦੇਖ ਸਕਦੇ ਹੋ ਦੋਸਤੋ, ਹੁਣ ਕਲੀਅਰ ਦਿਸਦਾ। ਥਣਾਂ 'ਚ ਬਿੱਥੀ ਵੀ ਸੋਹਣੀ ਹੈ। ਉਹ ਦੋਨੇ ਪਾਸਿਓਂ ਇਸੇ ਤਰ੍ਹਾਂ ਦੇ ਥਣ ਨਜ਼ਰ ਆਉਣਗੇ ਤੁਹਾਨੂੰ। ਬਾਕੀ ਫਿਰ ਵੀ ਪਾਸ ਕਰਿਓ ਆ ਕੇ, ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਤੁਹਾਨੂੰ ਹਰੇਕ ਪਾਸੇ ਤੋਂ ਹੀ, ਦੋਨਾਂ ਸਾਈਡ ਤੋਂ ਹੀ ਪਸ਼ੂ ਦਿਖਾ ਸਕਾਂ। ਬਾਈ ਘੁਮਾ ਕੇ ਅੰਦਰ ਹੀ ਲਿਆਓ ਕੇਰਾਂ। ਸੋ ਫਾਈਨਲ ਕਰਦੇ ਹਾਂ ਵੀਡੀਓ ਨੂੰ। ਬਾਕੀ ਜਿਹਨੂੰ ਜੱਚਦੀ ਹੈ ਮੱਝ, ਉਹ ਵੀਰ ਕਾਲ ਕਰਕੇ ਤੁਸੀਂ ਕੰਟੈਕਟ ਬਾਈ ਨਾਲ ਬਣਾ ਲਿਓ। ਅੰਦਰ ਹੀ ਲੈ ਜਾਓ ਬਾਈ। ਬਾਰਿਸ਼ ਥੋੜ੍ਹੀ ਹੋ ਕੇ ਹਟੀ ਹੈ, ਉਹਦੇ ਕਰਕੇ ਅੰਦਰ ਹੀ ਮੱਝ ਬੱਧੀ ਹੋਈ ਸੀਗੀ ਤੇ ਅੰਦਰ ਹੀ ਫੇਰ ਬੰਨ੍ਹ ਦਿੰਦੇ ਇਹਨੂੰ। ਇਹ ਰੁੱਖ ਹੈ ਦੱਸੋ ਇਹਦੇ ਹਵਾਨੇ ਦਾ, ਥਣ ਦਾ ਸਾਈਜ਼ ਤੁਸੀਂ ਦੇਖ ਹੀ ਲਿਆ। ਸੋ ਇੱਕ ਚੰਗੀ ਮੱਝ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾ ਰਿਹਾ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਬਾਈ ਨਾਲ ਸੌਦਾ ਕਰ ਲਿਓ ਜੀ। ਧੰਨਵਾਦ।